ਉਹਨੇ ਮੈਂ ਲਾਗੇ ਕਰਨਾ, ਸਾਤ ਸਮੁੰਦਰ ਪਾਰ ਮੈਂ ਤੇਰੇ ਪੀਛੇ ਪੀਛੇ ਆ। ਅੱਜ ਕੇ ਦਾਦਾ ਜਿਉਂਦਾ ਹੁੰਦਾ ਨਾ, ਉਹਦੇ ਇੱਥੇ ਪੀੜ ਹੋਣੀ। ਉਹਨੇ ਕਹਿਣਾ, ਭੈਣ ਚੋ ਪੋਤਰੇ ਨਿਕੰਮੇ ਮੇਰੇ ਕੁੜੀ, ਫੋਨ ਚ ਲੱਗੇ ਲੱਗੇ ਵੱਟਾਂ ਹੀ ਭੁੱਲ ਗਏ। ਰਾਜ ਦਾ ਬੜਾ ਜੁੱਟ ਹੁੰਦਾ ਦਾਦਾ, ਪੂਰੀ ਯਾਰੀ ਹੁੰਦੀ ਸੀ ਤੇ।
ਨਾਲ ਨਹੀਂ ਲੈ ਗਿਆ।
ਆਂਦਾ ਸ਼ੁਕਰ ਕਰ ਦਾਦਾ ਨਾਲ ਨਹੀਂ ਲੈ ਗਿਆ ਮੈਨੂੰ। ਉਹ ਭੈਣ ਚੋ ਗੱਡੀ ਉੱਤਰ ਚੱਲੀ, ਗੱਡੀ ਪੈਲੀ ਚ ਉੱਤਰ ਚੱਲੀ ਇੱਧਰ। ਨਵੀਆਂ ਗੁੱਟੀਆਂ ਘਸੀਆਂ ਜਾਪਦਾ, ਆਪ ਘਸ ਗਈਆਂ। ਉਹ ਭਾਜੀ ਅੱਜ ਨਗਰ ਨਿਗਮ ਵਾਲਿਆਂ ਨੂੰ ਸੱਦਿਆ ਸੀ, ਚੁਬੱਚਾ ਸਾਫ਼ ਕਰਾਉਣ ਇਹਨਾਂ ਕੋਲ।
ਵਲੌਗ ਬਣਾਉਣਾ ਕਾ ਬੇਇੱਜ਼ਤੀ ਕਰਨ ਨੂੰ ਥੋੜੀ।
ਤੇ ਨਗਰ ਨਿਗਮ ਵਾਲੇ, ਨਗਰ ਨਿਗਮ ਵਾਲੇ ਸੱਦੇ ਚ ਕੀ?
ਸਾਫ਼ ਕਰਨ ਆਉਂਦੇ ਆ।
ਓਏ ਚ ਕੀ ਚੁਬੱਚਾ ਅਸੀਂ ਸੱਦੇ ਫੋਨ ਕਰਕੇ, ਅਸੀਂ ਜੋ ਮਰਜ਼ੀ ਕਰਾ ਸਕਦੇ ਆਂ।
ਆਪੇ ਤਾਂ ਅਮੀਰ ਹੀ ਬੜੇ ਆ।
ਅਸੀਂ ਅਮੀਰ ਆ, ਟੂ ਮੱਚ ਰਿਚ। ਅੱਜ ਪਾਈ ਤੇ ਹੈਗੀ ਮੈਂ ਰੀਲ, ਉਹ ਤੇ ਵੀਰ ਇੱਕ ਆਂਦਾ ਟੂ ਮੱਚ ਰਿਚ ਕੰਮ ਹੋਇਆ ਪਿਆ। ਸਤਿ ਸ੍ਰੀ ਅਕਾਲ ਜੀ, ਤੁਸੀਂ ਬੁਲਾਓ ਓਏ।
ਸਤਿ ਸ੍ਰੀ ਅਕਾਲ ਜੀ।
ਦੁਬਾਰੇ ਬੁਲਾਈਂ। ਇਹ ਬੱਚਾ ਘਰਦਿਆਂ ਦੇ ਹੱਥੋਂ ਪਰੇਸ਼ਾਨ ਆ, ਤਾਂ ਕਰਕੇ ਇਦਾਂ ਦੀ ਸਤਿ ਸ੍ਰੀ ਅਕਾਲ ਬੁਲਾਉਂਦਾ ਏ। ਅੱਛੇ ਸੇ ਸਫਾਈ ਕਰੋ। ਚੈੱਕ ਕਰ, ਇੱਧਰ ਬੂਟ ਲਿਆਂਦੇ ਨਵੇਂ। ਬ੍ਰਾਂਡ ਪੜ੍ਹ ਕਿਹੜਾ ਵਾ? ਹੋਵਰ?
ਕਿਹੜੀ?
HOVR।
ਇਹ ਬਾਹਰ ਦਾ ਬ੍ਰਾਂਡ ਹੈ।
ਬਾਹਰ ਦਾ ਸ਼ਿਪਿੰਗ ਹੋਈ ਆ ਸਿੱਧੀ ਕੈਨੇਡਾ ਤੋਂ।
ਪਤਾ ਨਹੀਂ ਲੋਕਾਂ ਨੂੰ ਇਹਦੇ ਬ੍ਰਾਂਡ ਦਾ।
ਇਹ ਸਾਊਥ ਅਫਰੀਕਾ ਤੋਂ ਸ਼ਿਪਿੰਗ ਹੋਈ ਆ ਇਹਨਾਂ ਦੀ। ਇਟਲੀ ਤੋਂ। ਨਹੀਂ ਨਹੀਂ, ਕੀ ਸੀ? ਪੈਰੀ ਇਟਲੀ ਦੇ, ਪੈਰੀ ਇਟਲੀ ਦੀ ਜੁੱਤੀ। ਗਾਣਾ ਯਾਰ, ਨਹੀਂ ਨਹੀਂ, ਜਿਹੜੇ ਪੈਰੀਂ ਪਾਏ, ਪਤਾ ਨਹੀਂ ਇਦਾਂ ਦਾ ਕੋਈ ਬੜਾ। ਪੈਰੀਂ ਪਾਏ ਜਿਹੜੇ ਇਟਲੀ ਤੋਂ ਆਏ ਆ। ਇਹ ਉਹ ਆ ਤਸਮੇ, ਫਿਸਟ ਤਸਮੇ ਜੀ ਚੈੱਕ ਕਰੋ। ਵਾਟਰਪ੍ਰੂਫ ਆ, ਪਾਣੀ ਪਾ ਕੇ ਵਿਖਾ। ਅੱਗੇ ਅੱਗੇ ਪਾਈਂ, ਪੈਰ ਤੇ ਨਾ ਪਾਈਂ, ਮੈਂ ਪਹਿਲਾਂ ਦੱਸਦਾ।
ਇਹ ਮੈਂ ਫੋਨ ਤੇ ਕਹਿੰਦਾ ਕਿਤੇ।
ਉਹ ਵੀ ਵਾਟਰਪ੍ਰੂਫ ਆ, ਚੈੱਕ ਕਰੋ।
ਜਿੱਡਾ ਗੰਦਾ ਪਾਣੀ, ਵਾਟਰਪ੍ਰੂਫ ਨੇ ਕੱਖ ਨਹੀਂ ਕਰਨਾ।
ਇਹ ਵੈਰੀ ਕੂਲ ਆ ਕੰਮ ਇਹਦਾ। ਖਲੋ ਜਾ, ਖਲੋ ਜਾ, ਖਲੋ ਜਾ, ਉੱਧਰ ਜਾ ਲੈਣ ਦੇ ਮੈਨੂੰ। ਆਹ ਵੇਖ ਲਓ, ਤੁਸੀਂ ਆਂਦੇ ਕਿ ਵਲੌਗ ਬਣਾਇਆ ਕਰੋ, ਸ਼ਹਿਰ ਵਾਲੇ ਵਲੌਗ ਨਹੀਂ ਵੇਖਣ ਦਾ ਮਜ਼ਾ ਆਉਂਦਾ, ਇਹ ਵਾਲੇ ਪਿੰਡ ਵਾਲੇ ਵਲੌਗ ਵੇਖਣ ਦਾ ਮਜ਼ਾ ਆਉਂਦਾ। ਦਿਲਪ੍ਰੀਤ ਦਲਰਾਜ ਨੂੰ ਲੈ ਕੇ ਆਇਆ ਕਰੋ। ਆਹ ਤੇ ਦਿਲਰਾਜ ਤੇ ਦਿਲਪ੍ਰੀਤ ਉਹ ਜੇ ਧਾਰਾਂ ਕੱਢਣ ਡਿਆ ਘਰਦਿਆਂ ਨੇ। ਇਹ ਪਾਲੇ ਆ, ਅਡਾਪਟ ਕੀਤੇ ਭਈਏ। ਇੱਕ ਭਈਏ ਹੁੰਦੇ ਆ ਦਿਹਾੜੀ ਤੇ ਰੱਖਣੇ ਮਹੀਨੇ ਦੇ ਤਨਖਾਹ ਤੇ, ਕਿ ਇਹ ਅਡਾਪਟ ਕੀਤਾ ਸਾਨੂੰ ਘਰਦਿਆਂ ਨੇ, ਅਡਾਪਟ ਕੀਤੇ ਹੋਏ ਭਈਏ ਗਾਇਸ।
ਇਹ ਕਿਆ ਬਸ ਵਾਈਫਾਈ ਤੇ ਚੱਲਦੇ ਆ।
ਆਹ ਬਸ ਵਾਈਫਾਈ ਚਾਹੀਦਾ ਤੇ ਰੋਟੀਆਂ ਚਾਹੀਦੀਆਂ ਰਾਤ ਸਵੇਰ ਦੀਆਂ ਇਹਨਾਂ ਨੂੰ, ਹੋਰ ਕੁਛ ਨਹੀਂ ਚਾਹੀਦਾ ਜੀ। ਨਿੱਕੇ ਹੁੰਦੇ ਚੁੱਕ ਲਏ। ਇਹ ਭਈਏ ਉੱਥੇ ਬਿਹਾਰ ਚ ਗਏ ਹਾਂ, ਝੌਂਪੜੀ ਸੀ ਕਿਸੇ ਦੀ, ਮਾਂ ਪਿਓ ਹੈ ਨਹੀਂ ਇਹਨਾਂ ਦੇ ਘਰੇ, ਬਾਹਰ ਗਏ ਝੌਂਪੜੀ ਚੋਂ, ਇਹ ਦੋਵੇਂ ਚੁੱਕ ਲਿਆਂਦੇ ਉੱਥੋਂ।
ਪੰਜ ਕੁ ਦਿਨ ਭਈਏ ਚੱਲੇ ਘੁੰਮਣ।
ਕਿੱਥੇ ਲਿਆ?
ਚੱਲ ਜਾਂਗੇ ਕਦੇ ਨਾ ਕਦੇ।
ਕਿੱਥੇ ਲਿਆ ਓਏ?
ਐਵੇਂ ਜਾ ਕੁੜੀ ਆ ਵਾ।
ਵੇਖ ਕਿੱਡਾ ਗੱਪੀ ਜੇ, ਵਲੌਗ ਦੇ ਕਰਕੇ ਕਿਤੇ ਆ ਕਹਿਣ।
ਨਹੀਂ ਜਾ, ਮੈਂ ਤੇ ਆ ਗਿਆ, ਤੈਨੂੰ ਕਹਾਂ ਨਹੀਂ ਜਾਣਾ।
ਉਹ ਅੱਛਾ, ਉਹ ਘੁੰਮਣ ਵਾਲੀ ਥਾਂ ਕੋਈ?
ਲੈ ਭਰਾ।
ਕੁੜੀ ਵਾ, ਮਨਾਲੀ ਹੋ ਗਿਆ, ਡਲਹੌਜੀ ਹੋ ਗਿਆ, ਸ਼ਿਮਲਾ ਹੋ ਗਿਆ, ਹੈਂ। ਗੋਆ ਗੁਆ ਜਾਵੇ, ਰਾਜਸਥਾਨ ਗਰਮੀ ਹੈ, ਗੋਆ ਜਾਓ, ਬੀਚ ਐ ਤੈਰ ਕੇ ਆਓ, ਬੀਚ ਆਖਣੇ ਸਮੁੰਦਰ ਚ ਕੁੜੀ ਵਾ। ਓ ਜਾ ਓਏ, ਕਰਤੀ ਉਹ ਸੜੀ ਗੱਲ।
ਮਾਮੇ, ਸਿਗਰਟਾਂ ਪੀਂਦੇ ਵੇਖਣਾ ਹੀ ਹੁੰਦੇ।
ਹੈਂ? ਓਏ, ਮਾੜੀ ਚੰਗੀ ਗੱਲ ਨਹੀਂ ਕਰਨੀ ਵਿੱਚ ਵਲੌਗ ਦੇ। ਮੈਂ ਬੜੀਆਂ ਗੰਦੀਆਂ ਗੱਲਾਂ ਕਰਦਾ, ਗੰਦੀਆਂ ਨਹੀਂ, ਨੌਨਸੈਂਸ ਗੱਲਾਂ, ਬੱਚਿਆਂ ਤੇ ਗਲਤ ਅਸਰ ਪੈਂਦਾ, ਇਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ। ਹਾਂ, ਨਹੀਂ ਨਹੀਂ, ਫਿਰ ਚਲੋ, ਹੋਰ ਕੱਟਾ ਜੀ ਕਿੱਦਾਂ ਜੇ, ਠੀਕ ਜੇ ਨਾ?
ਇਹ ਤਾਂ 4x4 ਵਾਲਾ ਕੰਮ ਹੈ।
4x4 ਵਾਲਾ ਕੰਮ ਹੈ ਇੱਥੇ। ਐਵੇਂ ਤਾਂ ਨਹੀਂ ਗੁੱਟੀਆਂ ਨਵੀਆਂ ਚੜ੍ਹਾਈਆਂ ਅੱਜ ਟਾਇਰਾਂ ਨੂੰ। ਨਵਾਂ ਖਰਚਾ ਸਿੱਧਾ ਹੀ ਅੱਜ 240 ਰੁਪਏ, 50 ਮੰਗਦਾ ਸੀ ਵੀਰ ਜੀ, 250 ਮੰਗਦਾ ਸੀ, ਸਿੱਧੇ 240 ਮਾਰੇ ਮੂੰਹ ਤੇ ਮੰਮੀ ਨੇ।
10 ਘਟਾਏ ਯਾਰ।
ਓ ਭਰਾਵਾ, ਮੰਮੀ ਨੇ ਤੇ 180 ਦੇਣ ਲੱਗੇ, ਮੈਂ ਤੇ ਭੱਜਣ ਲੱਗਾ ਦੁਕਾਨ 'ਚੋਂ। ਉਹ ਸ਼ੇਰ ਮੈਂ ਮੂੰਹ ਤੇ ਕੱਪੜੇ ਨਹੀਂ ਖੋਲ੍ਹੇ, ਤੁਹਾਨੂੰ ਸਾਰਿਆਂ ਨੂੰ ਪਤਾ ਮੰਮੀ ਕਿੰਨਾ ਰੇਟ ਸੁੱਟ ਦਿੰਦੀ ਨੇ ਥੱਲੇ। ਉਹ ਕਹਿੰਦਾ, "ਭੈਣ ਜੀ, ਹੱਥ ਜੋੜੇ ਤੁਹਾਡੇ ਅਗਾੜੀ, ਇੰਨਾ ਨਹੀਂ ਘਟਣੇ।" 10 ਤੇ ਗੱਲ ਮੁੱਕੀ, 10 ਵੀ ਮਾਤਾ ਸਾਡੀ ਘਟਾ ਕੇ ਆਈ ਫਿਰ। ਚਪਲਾਂ ਚੁਪਲਾਂ ਵਾਲਾ ਕੰਮ ਔਖਾ। ਪੈਲੀ ਚ ਆਉਣ ਦਾ ਮੇਨ ਮਕਸਦ ਸਾਡਾ ਸੀ, ਇੱਥੇ ਥੋੜ੍ਹਾ ਜਿਹਾ ਥਾਂ ਨਾ ਘਰ ਦੇ ਕਹਿੰਦੇ ਕਿਸੇ ਵੱਲ ਨਿਕਲਦਾ, ਆਂਹਦੇ ਨਿਸ਼ਾਨਦੇਹੀ ਲੈਣੀ ਪਟਵਾਰੀ ਨੂੰ ਸੱਦ ਕੇ। ਮੈਂ ਕਿਹਾ ਇਹਨਾਂ ਨੇ ਥਾਂ ਕਢਾਉਂਦੇ ਕਢਾਉਂਦੇ ਭਾਵੇਂ ਆਪਣਾ ਥਾਂ ਹੀ ਕਿਸੇ ਵੱਲ ਕਢਾ ਬਹਿਣ, ਕੰਮ ਇਹਨਾਂ ਦੇ ਉਂਤਰੇ ਹੁੰਦੇ। ਜੀ ਆਏ ਨੇ ਪਟਵਾਰੀ ਸਾਹਿਬ, ਆਂਹਦੇ ਮੈਂ ਵੇਖ ਕੇ ਆਉਂਦਾ ਥਾਂ ਨਿਕਲਦਾ ਭਲਾ ਆਪਣਾ ਕਿਸੇ ਵੱਲ ਕਿ ਨਹੀਂ। ਵੇਹਨੇ ਹੁਣ ਕੀ ਆ, ਆਪਾਂ ਨੂੰ ਦੱਸਦੇ ਨੇ। ਤੇ ਆਂਹਦਾ ਮੈਨੂੰ ਸਾਰੀਆਂ ਵੱਟਾਂ ਵੁੱਟਾਂ ਦਾ ਪਤਾ। ਉਹ ਸੱਚੀ ਵੇਖ ਲਈਂ ਭਾਵੇਂ ਹੋਵੇ ਇਦਾਂ ਹੀ, ਹੁੰਦਾ ਇਦਾਂ ਹੀ ਆ। ਇਹਨਾਂ ਨੇ ਕਹਿਣਾ ਸਾਡਾ ਥਾਂ ਕਿਸੇ ਦੀ ਪੈਲੀ 'ਚ ਨਿਕਲਦਾ, ਜੋ ਨਿਸ਼ਾਨੀਆਂ ਨਿਸ਼ੂਨੀਆਂ ਥਾਂ ਮਿਣਦੇ ਉਦੋਂ ਇਹਨਾਂ ਇਹ ਕਿਸੇ ਦਾ ਨਿਕਲ ਆਉਂਦਾ ਇਹਨਾਂ ਦੀਆਂ ਪੈਲੀਆਂ 'ਚ। ਇਹਨਾਂ ਨੇ ਉਦਾਂ ਹੀ ਜਿਹੜਾ ਵਿਚਾਰਿਆਂ ਨੇ ਛੱਡ।
ਹਿਸਾਬ ਕਰਦੇ ਰਹਿਣਾ, ਭੈਣ ਚੋ ਬੜਾ ਖਰਚਾ ਲੱਗ ਗਿਆ।
ਇਹਦਾ ਖਰਚਾ ਖੁਰਚਾ ਲਾ ਕੇ ਥਾਂ ਵੀ ਗਵਾ ਬਹਿਣਾ ਆਪਣਾ। ਆਹ, ਜੱਸ ਬੜੀ ਕਰਾਉਂਦੇ ਵੇ, ਮੈਂ ਲਾਇਆ ਹਿਸਾਬ। ਲੱਗਣ ਡਿਆ ਵਾ? ਨਹੀਂ, ਫੇਰ ਤੇ ਹੋਣੀ ਜੇ ਜਾਪਦਾ ਕੋਈ ਗੱਲ ਕੁੜੀਏ, ਪਟਵਾਰੀ ਨੂੰ ਪੈਸੇ ਦੇਣੇ ਪੈਣੇ ਜਾਪਦਾ। ਹੌਲੀ ਚਲੋ ਕੁੜੀਏ, ਮੇਰੇ ਬੱਬਰ ਚੜ੍ਹ ਗਏ ਇੱਥੇ ਤਾਂ ਹੁਣ। ਚਲੋ ਅੱਗੇ ਜਾ ਕੇ ਵਿਖਾਉਂਦੇ ਆ ਤੁਹਾਨੂੰ ਕੀ ਆਉਂਦਾ ਸਿੱਟਾ, ਸੋਲੂਸ਼ਨ। ਹੈਗੀ ਆ?
ਸਹੀ, ਸਹੀ ਆ।
ਸੱਚੀ ਨਿਕਲਦਾ ਵੇ?
ਨਹੀਂ ਨਿਕਲਦਾ, ਸਹੀ ਆ।
ਸਹੀ, ਅੱਛਾ।
ਨਹੀਂ ਕੀਤਾ ਨਾ ਕੁਛ ਵੀ। ਓ ਜਾ ਯਾਰ, ਕਮਲੇ ਜੇ ਤੁਸੀਂ, ਉਹ ਪਿਛਲਿਆਂ ਦੀ ਵੱਟ ਵੇਖ ਲੈਣੀ ਸੀ ਵੀ ਉੱਥੋਂ ਸਿੱਧੀ ਆਉਂਦੀ, ਉਹਨਾਂ ਦੇ ਨਾਲ ਆਪਣੀ ਸਿੱਧੀ ਆ ਉੱਥੋਂ।
ਕਿੱਥੋਂ ਸਿੱਧੀ ਆ?
ਉਹ ਜਿਹੜੀ ਪਿਛਲੀ ਵੱਟ ਨਹੀਂ ਆ।
ਨਹੀਂ, ਇੱਥੋਂ ਕਿੰਨੀਆਂ ਫਾਟਾਂ ਨਿਕਲਦੀਆਂ? ਇੱਕ ਸਿੱਧੀ ਨਹੀਂ, ਜ਼ਿਆਦੀ ਜੇ ਇੱਕ ਤੋਂ। ਇੰਨਾ ਮੈਂ ਤੁਹਾਨੂੰ ਕਹਿ ਆਹੋ, ਟਰੈਕਟਰ ਦੀ।
ਟਰੈਕਟਰ ਦੀ ਨਾ? ਆਹੋ, ਆਬਾਦੀ ਆ। ਸਹੀ ਆ। ਇਹ ਆ ਵੀ ਸਹੀ ਆ, ਮਤਲਬ ਨਹੀਂ ਐਨੂੰ ਆਏ ਉਹ।
ਅੱਛਾ।
ਉੱਥੇ ਹੀ ਆ ਵੱਟ ਜਿੱਥੇ ਹੈਗੀ ਆ। ਬਸ ਆ ਵੀ ਮਿੱਟੀ ਪਾਈ ਉੱਤੇ। ਆਹ ਮਿੱਟੀ ਜ਼ਰੂਰ ਪਾਈ ਇਹਨਾਂ ਵਿਚਾਰਿਆਂ।
ਮਿੱਟੀ ਤੇ ਪਈ ਪਈ ਆ।
ਪਾਈ ਹੋਣੀ ਉਹਦੇ ਪਿੱਛੇ ਡੁੱਡਾ।
ਮਰ ਕਮਲੇ ਕਰਦਾ ਹੀ ਉਹਨੇ।
ਕਹਿੰਦਾ
ਪਾਣੀ
ਆਹ ਪੈਲੀ ਉੱਚੀ ਆ ਨਾ।
ਤੇ ਇਹ ਉੱਚੀ, ਇਹ ਆ ਮਿੱਟੀ ਜਿਹੜੀ ਇਹਨਾਂ ਨੇ ਹੁਣ ਸੁੱਕੀ ਪਈ ਆ ਨਾ, ਇਹ ਲੱਥ ਜਾਣੀ ਹੈ ਫੇਰ ਜੇ ਕੱਦੂ ਹੋ ਗਏ।
ਇਹ ਪੈਲੀ ਉੱਚੀ, ਪਾਣੀ ਇਧਰ ਆ ਜਾਂਦੇ। ਆਹ ਤੇ ਅਸੀਂ ਆਹ ਤੇ ਤਿੱਖੀ ਡਾਂਗ ਰੱਖੀ ਨਾ ਹੋਈ
ਅਸੀਂ ਫਿਰ ਡੰਗ ਲੰਘਾ ਦਿੰਦੇ ਹਾਂ।
ਹੁੰਦੇ ਬੜੇ ਗੰਦੇ ਨੇ।
ਉਹਨਾਂ ਨੂੰ, ਇਹ ਚੂਹੇ ਰੁੱਡਾਂ ਪਾ ਜਾਂਦੇ ਆ। ਨਹੀਂ ਨਹੀਂ, ਸਹੀ ਆ, ਉਹਨਾਂ ਦਾ ਨਹੀਂ ਕਸੂਰ ਵਿਚਾਰਿਆਂ ਦਾ। ਨਹੀਂ ਨਹੀਂ, ਠੀਕ ਆ।
ਨਹੀਂ, ਵੱਟ ਐਤਕੀ ਨਹੀਂ ਗਾਂਹ ਕੀਤੀ, ਜੇ ਹੋਈ ਹੋਊਗੀ ਪਿਛਲੇ 2-3 ਸਾਲਾਂ ਤੋਂ ਮਾੜੀ ਮਾੜੀ ਆਉਂਦੀ ਨਹੀਂ ਆ।
ਹਾਂ, ਪਹਿਲਾਂ ਕਿਤੇ ਹੋਈ ਹੋਊਗੀ। ਨਹੀਂ, ਉਹ ਜਿਹੜੀ ਅਸੀਂ ਚੀਜ਼ ਵੇਖੀ ਉਹ ਉਦਾਂ ਹੀ ਆ।
ਸਾਡੇ ਹਿਸਾਬ ਨਾਲ ਸੈੱਟ ਆ। ਗੁਰਾ ਸਿੱਧੀ ਕਰਨੀ ਹੁੰਦੀ ਤੇ ਉਹਨਾਂ ਨੇ ਉਹਨਾਂ ਕੁ ਵਿੰਗ ਹੀ ਸਿੱਧਾ ਕਰ ਲੈਣਾ ਜਿਹੜਾ ਉੱਥੇ ਪੈਂਦੇ ਜਾ ਕੇ।
ਨਹੀਂ ਨਹੀਂ, ਉੱਥੇ ਹੀ ਆ।
ਉੱਥੇ ਹੀ ਆ ਵੱਟ।
ਚੱਲ ਇੱਕ ਵਾਰੀ ਪਟਵਾਰੀ ਨੂੰ ਪੈਸੇ ਦੇ ਲੈਂਦੇ ਇਹਨਾਂ ਨੂੰ।
ਉਹ ਚੱਲ ਮਰਜ਼ੀ ਆ।
ਉਹ ਮੈਨੂੰ ਇਹ ਡਰ ਹੀ ਐਵੇਂ ਕਿਤੇ ਥਾਂ ਆਪਣਾ ਨਾ ਘਟਾ ਲੈਣ ਜਿੰਨਾ ਰਹਿੰਦੇ ਫਿਰਨਾ।
ਉਹ ਤਾਂ ਹੋਣਾ ਹੀ ਹੋਣਾ ਹੁਣ। ਚਲੋ ਚੱਲੀਏ ਫਿਰ, ਲੈ ਲੈ ਹੁਣ।
ਚਲੋ।
ਓ ਡੇਰਾ ਜੀ ਮਿੱਤਰਾ, ਮਿੱਤਰੋ ਵੜਾ ਓ ਡੇਰਾ ਜੀ। ਹੈਂ? ਪਾ ਲਓ ਜੀ, ਪਾ ਲਓ, ਦੋ ਪਾਓ ਸਟ੍ਰਿਕਾਂ। ਫਾਰਮਿੰਗ ਟਾਈਮ ਲਿਖ ਕੇ ਪਾਓ ਨਾ। ਸ਼ਹਿਰ ਨਾਲ ਨੂੰ ਇਹਨੇ ਦੱਸਣਾ ਨਾ ਫਾਰਮਿੰਗ, ਵੀ ਲਵ ਫਾਰਮਰਸ।
ਭਰਾ, ਆਈਫੋਨ ਨਹੀਂ ਹੈ। ਹੈਗੀ ਵੱਟ, ਸਹੀ ਆ।
ਹੈਗੀ ਆ?
ਸਹੀ ਸਹੀ ਆ।
ਸੱਚੀ ਨਿਕਲਦਾ ਵੇ?
ਨਹੀਂ ਨਿਕਲਦਾ, ਸਹੀ ਆ।
ਨਹੀਂ ਨਿਕਲਦਾ ਮਾਨਸ, ਸਹੀ ਆ ਆਪਣਾ।
ਸਹੀ, ਅੱਛਾ।
ਆਹੋ, ਨਹੀਂ ਕੀਤਾ ਨਾ ਕੁਛ ਵੀ। ਉਹ ਜਾ ਯਾਰ, ਕਮਲੇ ਜੇ ਤੁਸੀਂ, ਉਹ ਪਿਛਲਿਆਂ ਦੀ ਵੱਟ ਵੇਖ ਲੈਣੀ ਸੀ ਵੀ ਉੱਥੋਂ ਸਿੱਧੀ ਆਉਂਦੀ, ਉਹਨਾਂ ਦੇ ਨਾਲ ਆਪਣੀ ਸਿੱਧੀ ਆ ਉੱਥੋਂ।
ਕਿੱਥੋਂ ਸਿੱਧੀ ਆ?
ਉਹ ਜਿਹੜੀ ਪਿਛਲੀ ਵੱਟ ਨਹੀਂ ਆ।
ਨਹੀਂ, ਇੱਥੋਂ ਕਿੰਨੀਆਂ ਫਾਟਾਂ ਨਿਕਲਦੀਆਂ? ਇੱਕ ਸਿੱਧੀ ਨਹੀਂ ਜ਼ਿਆਦੀ ਜੇ ਇੱਕ ਤੋਂ। ਇੰਨਾ ਮੈਂ ਤੁਹਾਨੂੰ ਕਹਿ ਦਿੱਤਾ ਜੀ।
ਕੀ ਟਰੈਕਟਰ ਦੀ ਨਾ?
ਆਹੋ, ਟਰੈਕਟਰ ਦੀ।
ਆਹੋ, ਆਬਾਦੀ ਆ।
ਤੇ ਜਿਆਦਾ ਨਿਕਲਦਾ ਤਾਂ ਸਹੀ ਆ।
ਇਹ ਆ ਵੀ ਸਹੀ ਆ, ਮਤਲਬ ਨਹੀਂ ਐਨੂੰ ਆਏ ਉਹ।
ਅੱਛਾ।
ਉੱਥੇ ਹੀ ਆ ਵੱਟ ਜਿੱਥੇ ਹੈਗੀ ਆ। ਬਸ ਆ ਵੀ ਮਿੱਟੀ ਪਾਈ ਉੱਤੇ। ਆਹ ਮਿੱਟੀ ਜ਼ਰੂਰ ਪਾਈ ਉਹਨਾਂ ਵਿਚਾਰਿਆਂ।
ਮਿੱਟੀ ਤੇ ਪਈ ਪਈ ਆ।
ਉਹ ਵੀ ਤਾਂ ਪਾਈ ਹੋਣੀ, ਉਹਦੇ ਪਿੱਛੇ ਰੁੱਡਾਂ ਮਾਰ ਮਾਰ ਕਮਲੇ ਕਰਦਾ ਹੀ ਉਹਨੇ।
ਕਹਿੰਦਾ
ਪਾਣੀ ਵੱਡਾ
ਆਹ ਪੈਲੀ ਉੱਚੀ ਆ ਨਾ।
ਤੇ ਇਹ ਉੱਚੀ, ਇਹ ਆ ਮਿੱਟੀ ਜਿਹੜੀ ਇਹਨਾਂ ਨੇ ਹੁਣ ਸੁੱਕੀ ਪਈ ਆ ਨਾ, ਇਹ ਲੱਥ ਜਾਣੀ ਹੈ ਫੇਰ ਜੇ ਕੱਦੂ ਹੋ ਗਏ।
ਇਹ ਪੈਲੀ ਉੱਚੀ, ਪਾਣੀ ਇਧਰ ਆ ਜਾਂਦੇ। ਆਹ ਤੇ ਅਸੀਂ ਆਹ ਤੇ ਤਿੱਖੀ ਡਾਂਗ ਰੱਖੀ ਨਾ ਹੋਈ
ਅਸੀਂ ਫਿਰ ਡੰਗ ਲੰਘਾ ਦਿੰਦੇ ਹਾਂ।
ਹੁੰਦੇ ਬੜੇ ਗੰਦੇ ਨੇ।
ਉਹਨਾਂ ਨੂੰ, ਇਹ ਚੂਹੇ ਰੁੱਡਾਂ ਪਾ ਜਾਂਦੇ ਆ। ਨਹੀਂ ਨਹੀਂ, ਸਹੀ ਆ, ਉਹਨਾਂ ਦਾ ਨਹੀਂ ਕਸੂਰ ਵਿਚਾਰਿਆਂ ਦਾ। ਨਹੀਂ ਨਹੀਂ, ਠੀਕ ਆ।
ਨਹੀਂ, ਵੱਟ ਐਤਕੀ ਨਹੀਂ ਗਾਂਹ ਕੀਤੀ, ਜੇ ਹੋਈ ਹੋਊਗੀ ਪਿਛਲੇ 2-3 ਸਾਲਾਂ ਤੋਂ ਮਾੜੀ ਮਾੜੀ ਆਉਂਦੀ ਨਹੀਂ ਆ।
ਹਾਂ, ਪਹਿਲਾਂ ਕਿਤੇ ਹੋਈ ਹੋਊਗੀ। ਨਹੀਂ, ਉਹ ਜਿਹੜੀ ਅਸੀਂ ਚੀਜ਼ ਵੇਖੀ ਉਹ ਉਦਾਂ ਹੀ ਆ।
ਸਾਡੇ ਹਿਸਾਬ ਨਾਲ ਸੈੱਟ ਆ। ਗੁਰਾ ਸਿੱਧੀ ਕਰਨੀ ਹੁੰਦੀ ਤੇ ਉਹਨਾਂ ਨੇ ਉਹਨਾਂ ਕੁ ਵਿੰਗ ਹੀ ਸਿੱਧਾ ਕਰ ਲੈਣਾ ਜਿਹੜਾ ਉੱਥੇ ਪੈਂਦੇ ਜਾ ਕੇ।
ਨਹੀਂ ਨਹੀਂ, ਉੱਥੇ ਹੀ ਆ।
ਉੱਥੇ ਹੀ ਆ ਵੱਟ।
ਚੱਲ ਇੱਕ ਵਾਰੀ ਪਟਵਾਰੀ ਨੂੰ ਪੈਸੇ ਦੇ ਲੈਂਦੇ ਇਹਨਾਂ ਨੂੰ।
ਉਹ ਚੱਲ ਮਰਜ਼ੀ ਆ। ਉਹ ਮੈਨੂੰ ਇਹ ਡਰ ਹੀ ਐਵੇਂ ਕਿਤੇ ਥਾਂ ਆਪਣਾ ਨਾ ਘਟਾ ਲੈਣ ਜਿੰਨਾ ਰਹਿੰਦੇ ਫਿਰਨਾ।
ਉਹ ਤਾਂ ਹੋਣਾ ਹੀ ਹੋਣਾ ਹੁਣ। ਚਲੋ ਚੱਲੀਏ ਫਿਰ, ਲੈ ਲੈ ਹੁਣ।
ਚਲੋ।
ਓ ਡੇਰਾ ਜੀ ਮਿੱਤਰਾ, ਮਿੱਤਰੋ ਵੜਾ ਓ ਡੇਰਾ ਜੀ। ਹੈਂ? ਪਾ ਲਓ ਜੀ, ਪਾ ਲਓ, ਦੋ ਪਾਓ ਸਟ੍ਰਿਕਾਂ। ਫਾਰਮਿੰਗ ਟਾਈਮ ਲਿਖ ਕੇ ਪਾਓ ਨਾ। ਸ਼ਹਿਰ ਨਾਲ ਨੂੰ ਇਹਨੇ ਦੱਸਣਾ ਨਾ ਫਾਰਮਿੰਗ, ਵੀ ਲਵ ਫਾਰਮਰਸ।
ਭਰਾ, ਆਈਫੋਨ ਨਹੀਂ ਹੈ।
ਵੀ ਜਨਤਾ ਨੂੰ ਅੱਜ ਕੱਲ ਕੀ ਕੀ ਆ ਜਨਤਾ ਦੇ ਮੈਂ ਨਾ ਗੱਲ, ਫੋਨ 'ਚ ਲੱਗੇ ਤਿੰਨੇ ਤਿੰਨੇ ਭੈਣ ਚ ਵੱਟ ਉਹ ਰਹਿ ਗਈ ਉਹ ਉਥੇ ਤਾਂ ਕਿੱਧਰ ਤੁਰ ਪਈ ਵਾਣਾ ਚ।
ਆਪ ਜੁੱਤੀ ਪਾ ਕੇ ਸਾਨੂੰ ਚੱਪਲਾਂ ਨਹੀਂ ਲਾਣੀ।
ਬਹੁਤਾ ਹੀ ਬੁਰਾ ਹਾਲ ਆ ਗਾਇਸ, ਟੂ ਮੱਚ ਸ਼ਿਟ। ਅੱਜ ਕੇ ਦਾਦਾ ਜਿਉਂਦਾ ਹੁੰਦਾ ਨਾ, ਉਹਦੇ ਇੱਥੇ ਪੀੜ ਹੋਣੀ।
ਉਹਨੇ ਕਹਿਣਾ, ਭੈਣ ਚੋ ਪੋਤਰੇ ਨਿਕੰਮੇ ਮੇਰੇ ਕੁੜੀ, ਫੋਨ ਚ ਲੱਗੇ ਲੱਗੇ ਵੱਟਾਂ ਹੀ ਭੁੱਲ ਗਏ। ਓ ਮਾਈ ਗੌਡ, ਉੱਤੇ ਵੇਖਣ ਦੇ ਨੇ ਦਾਦਾ ਜੀ। ਦਿਲਰਾਜ ਦਾ ਬੜਾ ਜੁੱਟ ਹੁੰਦਾ ਦਾਦਾ। ਪੂਰੀ ਯਾਰੀ ਹੁੰਦੀ ਸੀ ਤੇ।
ਨਾਲ ਨਹੀਂ ਲੈ ਗਿਆ।
ਆਂਦਾ ਸ਼ੁਕਰ ਕਰ ਦਾਦਾ ਨਾਲ ਨਹੀਂ ਲੈ ਗਿਆ ਮੈਨੂੰ। ਪੂਰੀ
ਪੱਠੇ ਵੱਢਣ ਲੱਗ ਗਿਆ ਕੁੜੀ ਆ, ਮੈਨੂੰ ਵੀ ਲਵਾ ਗਿਆ।
ਆਹ, ਨਹੀਂ, ਇਹ ਦਾਦਾ ਵੀ
ਆਪਣੀ ਜ਼ਿੰਦਗੀ ਖਰਾਬ ਕਰਨੀ, ਮੇਰੀ ਵੀ ਨਾਲ ਹੀ ਕਰ ਗਿਆ।
ਦਾਦਾ ਸਾਡਾ ਵਪਾਰੀ ਹੁੰਦਾ ਸੀ। ਡੰਗਰ ਡੁੰਗਰ ਬੜੇ ਲਿਆਉਂਦਾ ਹੁੰਦਾ ਸੀ ਮਾਲ ਵਿੱਚੋਂ, ਇੱਧਰ ਲੈ ਕੇ ਵੇਚ ਵੂਚ ਦੇਣੇ ਹਨਾ, ਟਰੱਕਾਂ 'ਚ ਜਾ ਕੇ ਲਿਆਉਂਦਾ ਹੁੰਦਾ ਸੀ। ਉਹਨੂੰ ਸ਼ੌਂਕ ਹੀ ਵਿਚਾਰੇ ਨੂੰ ਪੱਠੇ ਪੁੱਠੇ ਵੱਢਣ ਦਾ। ਇਹਨੂੰ ਹੱਥ ਪਾ ਗਿਆ। ਇਹਦੇ ਵੱਲ ਵਹਿੰਦੇ ਵਹਿੰਦੇ ਘਰ ਦੇ ਸਾਡੀ ਬੜੀ ਬੇਇੱਜ਼ਤੀ ਕਰਨੀ, ਉਹ ਨਿੱਕਾ ਵਾ, ਵੇਖੋ ਕਿੰਨਾ ਕੰਮ ਕਰਦਾ ਸਾਲਾ। ਇਹਦੇ ਚੱਕਰ 'ਚ ਸਾਨੂੰ ਵੀ ਲੱਗਣਾ ਪੈ ਗਿਆ। ਕੀ ਆਖਣਾ? ਤੇ ਮੈਂ ਸਾਹ ਵੀ ਚੜ੍ਹ ਗਿਆ ਮੈਨੂੰ। ਹੁਣ ਨੂੰ ਤਾਂ ਹੋ ਵੀ ਜਾਂਦੀ ਹੈ, ਚੱਲ ਕੋਈ ਨਹੀਂ, ਤੂੰ ਕਰ ਗੱਲ ਮੇਰਾ ਵੀਰ।
ਓ ਭਰਾ, ਗੁਰਕਵਲ ਨੂੰ ਮੈਸੇਜ ਕਰਨੇ ਆ, ਵੇਖ ਆਈਡੀ।
ਉਹ ਵੀ ਮੈਂ ਸਾਨੂੰ ਵੇਖ ਉੱਠ ਕੇ।
ਕਰ ਲਾ, ਕਰ ਲਾ ਗੱਲ, ਕੋਈ ਨਹੀਂ। ਇਹ ਵੀ ਘਰੋਂ ਨਿਕਲਣ ਵੀ ਤੇ ਪਨੀਰੀ ਵੇਖਣ ਦੇ ਬਹਾਨੇ ਇੱਥੇ ਆਏ ਤੇ ਸਾਰੇ ਗੱਲ ਕਰਨਾ। ਬਹਿ ਜਾ ਵੱਟ ਦੇ।
ਇਹ ਵੀ ਘਰ ਦਾ ਸਰਵਣ ਪੁੱਤ ਬਣਾ, ਮੈਂ ਪਨੀਰੀ ਵੇਖ ਕੇ ਆਉਣਾ। ਘਰ ਦਾ ਲੱਸੀ ਬਣਾ ਕੇ ਰੱਖੀ ਨੀ, ਮੁੰਡਾ ਸਾਡਾ ਪਨੀਰੀ ਵੇਖਣ ਗਿਆ, ਆ ਕੇ ਲੱਸੀ।
ਭਾਵੇਂ ਨਿੰਬੂ ਪਾਣੀ ਬਣਾ ਕੇ ਰੱਖਿਆ, ਮੁੰਡਾ ਪਨੀਰੀ ਵੇਖਣ ਗਿਆ ਗਰਮੀ 'ਚ। ਮੁੰਡਾ ਕੁੜੀ ਹੋਏ ਇੱਥੇ ਆਸ਼ਕੀਆਂ ਮਾਰਦਾ। ਵੇ ਪੈਰ ਵੇਖ ਕਿੰਨੇ ਕਾਲੇ।
22 ਮਿੰਟ ਲੱਗ ਗਏ।
22 ਮਿੰਟ ਲੱਗ ਜਾਂਦੇ ਆ। ਉਹ ਉੱਥੋਂ ਤੱਕ ਕਿੱਥੋਂ ਤੁਰ ਕੇ ਮੁੰਡਾ ਫੇਰ ਬਹਿ ਗਿਆ ਰੋਲਾ। ਉਹ ਭੈਣ ਚੋ ਗੱਡੀ ਉੱਤਰ ਚੱਲੀ, ਗੱਡੀ ਪੈਲੀ 'ਚ ਉੱਤਰ ਚੱਲੀ ਇੱਧਰ। ਨਵੀਆਂ ਗੁੱਟੀਆਂ ਘਸੀਆਂ ਜਾਪਦਾ ਆਪ ਘਸ ਗਈਆਂ। ਸਵਾਲਾਂ ਲਿਬੜੀਆਂ ਪਈਆਂ।
240 ਚ ਕੁਝ ਮਿਲਣਾ।
ਪਲਾਸਟਿਕ ਦੇ ਬੂਟ ਤੁਸੀਂ ਦੱਸੋ ਕਿੰਨੇ ਦੇ ਲੈਂਦੇ ਤੁਸੀਂ? 150-150 ਦੇ ਬੂਟ ਲੋਕੀ ਲੈਂਦੇ, ਮੈਂ 250 ਦੇ ਲਏ। ਉਹ 10 ਰੁਪਏ ਲੈਸ ਕਰਾਏ ਆਪ ਕਹਿ ਕੇ, ਉਹਦਾ 250 ਆ ਨਾ।
ਨਾ ਫਿਰ 250 ਦਾ।
ਬ੍ਰਾਂਡ ਕਿਹੜਾ ਚੱਕਰ?
ਪਤਾ ਨਹੀਂ ਕੀ ਕਹਿੰਦੇ ਨੇ।
ਕੁੜੀ ਘਰ ਜਾ ਕੇ ਧੋਣੇ ਪੈਣੇ, ਘੱਟਾ ਬੜਾ ਪੈ ਗਿਆ। ਆਂਦਾ ਬ੍ਰਾਂਡ ਆ ਮੇਰਾ, ਜੀਭ ਨੂੰ ਵਲ ਪੈ ਜਾਂਦਾ ਬੋਲਣ ਲੱਗਿਆ।
ਹੁਣ ਕਹਿੰਦੇ ਹੋਣਾ ਸਿੱਧੇ ਜਾਣਾ ਈ?
ਨਹੀਂ, ਹਵੇਲੀ ਵੱਲ ਨੂੰ ਹੋਣਾ। ਅੱਗੇ ਪਰਨਾ ਵੀ ਕਿੱਥੇ ਆ ਗਿਆ, ਢਿੱਲਾ ਹੋ ਗਿਆ। ਮੁੜ ਕੇ ਨਾ ਗੁਰੂਆ ਭਿੱਜਿਆ ਪਿਆ ਏ।
ਭਾਬੀ ਸਤਿ ਸ੍ਰੀ ਅਕਾਲ।
ਗਾਇਸ, ਓਏ ਸੋਹਣਾ ਕਿੱਡਾ ਲੱਗਣ ਡਿਆ ਮੈਂ ਵੇਖੀਂ। ਅੱਗੋਂ ਵੇਖ, ਅੱਗੋਂ ਵੀ ਏਡਾ ਸੋਹਣਾ ਲੱਗਦਾ ਜਿੰਨਾ।
ਸੋਹਣੇ ਕਿਤੇ ਸੋਹਣੇ ਲੱਗਣਾ। ਜ਼ਿਆਦਾ ਨਹੀਂ ਕਰਦਾ ਇਹ।
ਟੂ ਮੱਚ ਹੋ ਗਿਆ ਵੈਸੇ।
ਮੈਨੂੰ ਆਹ ਗੱਲ ਫਾਇਦੇ ਨਹੀਂ।
ਸੋਹਣੇ ਵਾਲੀ ਨਹੀਂ ਭੱਜਦੀ ਬਾਕੀ। ਹਾਏ ਵੇ, ਨਿੰਬੂ ਪਾਣੀ ਧਰਿਆ ਵੇ, ਧਰਿਆ ਵੇ ਆਖਣ ਨੇ। ਨਿੰਬੂ ਪਾਣੀ, ਗਰਮੀ ਬੜੀ ਹੁਣ ਬੁੰਦਲ ਕੇ ਨਿੰਬੂ ਪਾਣੀ ਬਣਾਇਆ ਵੇ ਜਾਂਦੇ ਨੇ ਕਿਤੇ। ਗੜਕ ਮਾਊਂਟਨ ਡਿਊ ਹੋਵੇ, ਡਰ ਕੇ ਆਗੇ ਜੀਤ ਹੈ। ਸ਼ਾਮ ਵਿੱਚ ਜਦੋਂ ਝੋਨਾ ਲਾਇਆ ਨਾ, ਮਾਊਂਟਨ ਡਿਊ ਪੀ ਕੇ ਜਾਇਆ ਕਰਨੀ, ਡਰ ਕੇ ਆਗੇ ਜੀਤ ਹੈ। ਮਾਮਾ ਖਤਰਾ ਹੀ ਹੈ ਕੁੜੀਓ।
ਵੀ ਆ ਜਾਂਦੇ।
ਸੱਪ ਵੀ ਆ, ਸੱਪ ਦੀਆਂ ਸਰੀਆਂ ਫੜ।
ਆਖਿਆ ਮੈਂ ਮਾਊਂਟਨ ਡਿਊ ਪੀ ਕੇ ਆਇਆ ਘਰੋਂ।
ਮਾਊਂਟਨ ਡਿਊ ਪੀ ਕੇ ਸੱਪ ਜਿਹੜਾ ਆ ਗਿਆ, ਸਰੀਆਂ ਫੜੀ ਜਾਣੀਆਂ ਮੈਂ। आज गाइस मैं डेरे में पहली बार ब्लॉग कर रहा हूँ।
ਇੱਛਾਧਾਰੀ ਨਾਗਿਨ ਨਾ ਅਜੇ ਹੱਥ 'ਚ ਕਿਤੇ ਧਿਆਨ ਰੱਖੀਂ।
ਇੱਛਾਧਾਰੀ ਨਾਗਿਨ ਚੁੱਕ ਕੇ ਮਾਰਨੀ ਵੱਟੋਂ ਪਰ।
ਉਹਨੇ ਬਦਲਾ ਲੈਣਾ ਸੀ, ਭਾਵੇਂ ਅਮਰੀਕਾ ਚੱਲ ਜੀਂ, ਭਾਵੇਂ ਜਿੱਥੇ ਮਰਜ਼ੀ ਚੱਲ ਜੀਂ।
ਨਹੀਂ, ਨਹੀਂ, ਇੰਨੀ ਦੂਰ ਨਹੀਂ ਹੁੰਦੀ।
ਵੀਰੇ ਨੇ ਬੈੱਡ ਤੇ ਸੁੱਤਾ ਹੋਣਾ ਤੇ ਮੈਂ ਸਰਾਣੇ ਆਣ ਕੇ ਬੈਠੀ ਹੋਣਾ। ਆਹ ਉੱਠ ਫੇਰ ਹੁਣ।
ਆਂਦਾ ਭਾਵੇਂ ਜਿੱਥੇ ਮਰਜ਼ੀ ਚੱਲ ਜੀਂ, ਬਾਹਰ ਬੂਰ ਚੱਲ ਜੀਂ, ਇਸ਼ਾਧਾਰੀ ਨਾਗੀ ਨਾਗੀ ਤਾਂ ਉਹਨੇ ਖਹਿੜਾ ਨਹੀਂ ਛੱਡਣਾ। ਫਿਰ ਉਹਨੇ ਮੇਰੇ ਲਾਗੇ ਆ ਕੇ ਦੱਸਿਆ ਕਿ ਨਾ ਘਰਦਿਆਂ ਨੂੰ ਕੀ ਹੋ ਗਿਆ, ਖੜ ਜਾ। ਉਹਨੇ ਮੇਰੇ ਲਾਗੇ ਕਹਿਣਾ, "ਸਾਤ ਸਮੁੰਦਰ ਪਾਰ ਮੈਂ ਤੇਰੇ ਪੀਛੇ ਪੀਛੇ ਆ ਗਈ।" ਇਸ਼ਾਧਾਰੀ ਨਾਗਿਨ। ਚੱਲ ਠੀਕ ਆ, ਓਕੇ ਬਾਏ। ਤੇ ਇਹ ਲੈ ਕੇ ਆਏ ਹਾਂ ਬਾਹਰੋਂ ਕਿ ਘਰ ਜਾਵਾਂਗੇ ਤੇ ਨਿੰਬੂ ਪਾਣੀ ਮਿਲੂਗਾ। ਘਰ ਦੇ ਨਾਲ ਹੀ ਭੇਤ ਆਂਦ ਡੰਗਰਾਂ ਨੂੰ ਪਾਂਡਾ ਗਿਆ ਗਾਂ ਨੂੰ, ਜਿਹੜੀ ਵਿਚਾਰੀ ਹੈਗੀ ਇਕਲੌਤੀ, ਜਿਹਦੇ ਸਿਰ ਤੇ ਮਸ਼ਹੂਰ ਹੋਇਆ ਇੰਸਟਾਗ੍ਰਾਮ ਤੇ। ਚਲੋ ਮਿੱਤਰੋ, ਉਹਨੂੰ ਮੈਂ ਤੇ ਪਾਣੀ ਡਾਵਾਂ। ਬਾਕੀ ਗੁੱਡ ਬਾਏ, ਸਵੇਰੇ ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਸਬਸਕ੍ਰਾਈਬ ਕਰ ਲਿਓ, ਚੱਕਰ ਪਾਈਸ ਕਰ ਲਿਓ ਚੈਨਲ ਨੂੰ ਮੇਰੇ ਵੀਰੋ। Bye, love you.